ਜੀ ਸਰ, ਜੋ ਅੱਜ ਸਕੂਲ ਦੇ ਵਿੱਚ ਫੰਕਸ਼ਨ ਕਰਾਇਆ ਗਿਆ, ਬੱਚਿਆਂ ਦੇ ਪੇਰੈਂਟਸ ਵੀ ਆਏ ਹਨ ਤੇ ਬੱਚਿਆਂ ਨੇ ਕਾਫੀ ਆਪਣੇ ਪਰਫਾਰਮੈਂਸ ਦਿੱਤੀ, ਕਿਵੇਂ ਦੇਖਦੇ ਹੋ?
ਇਹ ਸ਼੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਧਾਰੀਵਾਲ ਦਾ ਇੱਕੀ ਇੱਕੀਵਾਂ ਸਾਲਾਨਾ ਸਮਾਗਮ ਸੀ। ਸਕੂਲ ਨੂੰ ਇੱਕੀ ਸਾਲ ਹੋ ਗਏ ਨੇ, ਉਹਦੇ ਸੰਬੰਧ ਦੇ ਵਿੱਚ ਅੱਜ ਪ੍ਰੋਗਰਾਮ ਕਰਵਾਇਆ ਸੀ। ਕੋਵਿਡ ਤੋਂ ਪਹਿਲਾਂ ਪ੍ਰੋਗਰਾਮ ਹੋਇਆ ਸੀ ਸਾਲਾਨਾ ਸਮਾਗਮ, ਪਰ ਉਸ ਤੋਂ ਬਾਅਦ ਸਾਰਾ ਕੁਝ ਕੋਵਿਡ ਤੋਂ ਬਾਅਦ ਬੰਦ ਹੋ ਗਿਆ। ਇਸ ਕਰਕੇ ਉਸ ਤੋਂ ਬਾਅਦ ਅੱਜ ਪਹਿਲਾ ਸਮਾਗਮ ਸੀ ਤੇ ਇਹਦੇ ਸਬੰਧ ਦੇ ਵਿੱਚ ਅੱਜ ਪੇਰੈਂਟਸ ਬਹੁਤ ਐਕਸਾਈਟਡ ਸੀ, ਬੱਚੇ ਬੜੇ ਐਕਸਾਈਟਡ ਸੀ। ਬੱਚਿਆਂ ਨੇ ਪਾਰਟਿਸਪੇਟ ਵੀ ਕਾਫੀ ਬੱਚਿਆਂ ਨੇ ਕੀਤਾ। ਈਵਨ then ਸਾਨੂੰ ਕੁਝ ਬੱਚਿਆਂ ਨੂੰ ਮਨਾ ਵੀ ਕਰਨਾ ਪਿਆ ਵੀ ਇੰਨਾ ਟਾਈਮ ਮੈਨੇਜ ਨਹੀਂ ਹੋਊਗਾ। ਬੱਚਿਆਂ ਨੇ ਬਹੁਤ ਹੀ ਮਿਹਨਤ ਦੇ ਨਾਲ, ਟੀਚਰਾਂ ਨੇ ਬਹੁਤ ਮਿਹਨਤ ਨਾਲ ਬੱਚਿਆਂ ਤੇ ਐਫਰਟ ਕਰਕੇ ਉਹਨਾਂ ਕੋਲ ਇਹ ਪ੍ਰੋਗਰਾਮ ਤਰਵਾ- ਤਿਆਰ ਕਰਵਾਇਆ ਤੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਪ੍ਰੋਗਰਾਮ ਸੰਪੰਨ ਹੋਇਆ। ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਵਧੀਆ ਸਾਰਾ ਹੋਇਆ। ਸਾਰੇ ਪੇਰੈਂਟਸ ਬਹੁਤ ਖੁਸ਼ ਸਨ ਕਿ ਪ੍ਰੋਗਰਾਮ ਬਹੁਤ ਵਧੀਆ ਵਾ। ਬੱਚਿਆਂ ਨੇ ਔਰ ਪੇਰੈਂਟਸ ਨੇ ਖੂਬ ਇੰਜੋਏ ਕੀਤਾ।
ਸੱਭਿਆਚਾਰਕ ਪ੍ਰੋਗਰਾਮ ਵੀ ਕਰਾਇਆ ਗਿਆ, ਹਰ ਵਿੱਚ ਝਲਕ ਦਿੱਤੀ ਗਈ ਆ, ਬੱਚਿਆਂ ਦੇ ਮਤਲਬ ਪ੍ਰਿੰਸੀਪਲ ਕਾਫੀ ਖੁਸ਼ ਸੀ।
ਹਾਂਜੀ, ਇਹਦੇ ਵਿੱਚ ਜੀ ਸੱਭਿਆਚਾਰਕ, ਪੰਜਾਬੀ ਸੱਭਿਆਚਾਰ ਨੂੰ ਡਾਂਸ, ਉਹਦੇ ਫੋਕ ਡਾਂਸ, ਭੰਗੜਾ, ਗਿੱਧਾ, ਅ, ਇਹੋ ਜਿਹੇ ਸਾਰੇ ਪਲੇ ਜਿਹੜੇ ਜਿਹੜੀਆਂ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਲਈ ਜਾਂ ਸਿੱਖਿਆ ਦੇਣ ਲਈ ਇਹ ਪ੍ਰੋਗਰਾਮ ਬਹੁਤ ਵਧੀਆ ਸੀ। ਸਾਰਿਆਂ ਨੇ ਇੱਕ ਮਿੰਟ, ਜਿਵੇਂ ਕਹਿੰਦੇ ਆ ਨਾ, ਟਿਕ ਟਿਕੀ ਲਗਾ ਕੇ ਪ੍ਰੋਗਰਾਮ ਇੰਜੋਏ ਕੀਤਾ ਕਿ ਕੋਈ ਮਾਰਨਿੰਗ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪ੍ਰੋਗਰਾਮ ਚੱਲਿਆ ਤੇ ਇੱਕ ਵੀ ਪੇਰੈਂਟਸ ਇੱਥੋਂ ਗਿਆ ਨਹੀਂ ਆ। ਇਹ ਫਸਟ ਟਾਈਮ ਸੀ ਕਿ ਇਦਾਂ ਪੰਡਾਲ ਐਂਡ ਤੱਕ ਪੂਰਾ ਭਰਿਆ ਸੀ ਫੰਕਸ਼ਨ ਦਾ।
ਪਰ ਅ, ਗੱਲ ਕੀਤੀ ਸਟੇਜ ਦੇ ਉੱਤੋਂ ਸਰ, ਨਾਸਾ 'ਚ ਵੀ ਬੱਚੇ ਇੱਥੋਂ ਗਏ ਨੇ, ਰਾਸ਼ਟਰਪਤੀ ਭਵਨ ਵੀ ਹੋ ਕੇ ਆਏ, ਕਿਵੇਂ ਇਸ ਨੂੰ?
ਇਹ ਜੀ ਸਾਡੇ ਬੱਚੇ ਦੋ ਵਾਰ ਰਾਸ਼ਟਰਪਤੀ ਭਵਨ ਗਏ ਨੇ। ਉੱਥੇ ਚਿਲਡਰਨ ਡੇ ਦਾ ਫੰਕਸ਼ਨ ਹੁੰਦਾ, ਉੱਥੇ ਪਾਰਟਿਸਪੇਟ, ਸਾਨੂੰ ਉੱਥੋਂ ਇਨਵੀਟੇਸ਼ਨ ਆਉਂਦਾ ਹੈ, ਫਿਰ ਸਾਡੇ ਬੱਚੇ ਜਾਂਦੇ ਨੇ। ਅ, ਨਾਲ ਟ੍ਰਿਪ ਗਿਆ ਸੀ NASA, U S A NASA, ਉਹਦੇ 'ਚ ਵੀ ਸਾਡੇ ਬੱਚੇ ਉੱਥੇ ਹੋ ਕੇ ਆਏ ਨੇ। ਇਦਾਂ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਤੋਂ ਵਧੀਆ ਬੱਚਿਆਂ ਨੂੰ ਅੱਛੇ ਤੋਂ ਅੱਛਾ ਪਲੇਟਫਾਰਮ ਦਿੱਤਾ ਜਾਏ। ਜਿਵੇਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਰੋਬੋਟਿਕ ਕਲਾਸਿਸ ਸਟਾਰਟ ਕਰ ਰਹੇ ਹਾਂ, ਏਸੀ ਸਕੂਲ ਏਸੀ ਚੱਲ ਰਿਹਾ, ਅ, ਕਰਾ ਰਹੇ ਹਾਂ। ਪਲੱਸ ਇਸ ਟਾਈਮ ਹੁਣ ਨੀਅਰ ਅਬਾਊਟ ਵਨ ਵੀਕ ਦੇ ਵਿੱਚ, ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਇੱਕ ਇੰਟਰਨੈਸ਼ਨਲ ਸਾਇੰਸ ਲੈਬਸ ਤਿਆਰ ਕਰਵਾਈਆਂ ਨੇ, physics, bio, chemistry. Near about ਉਹਦੇ ਤੇ ਬਾਈ ਲੱਖ ਦਾ ਖਰਚਾ ਆਇਆ, ਬਾਈ ਲੱਖ ਦਾ ਖਰਚਾ ਆਇਆ। ਤੇ ਸਾਰੇ ਜਿੱਦਾਂ ਦੇਖਣ ਤੋਂ ਪਤਾ ਚੱਲਦਾ ਹੈ ਕਿ ਸਾਡੇ ਡਿਸਟ੍ਰਿਕਟ 'ਚ ਮੇਬੀ ਸ਼ਾਇਦ ਇਹੋ ਜਿਹੀਆਂ ਲੈਬਸ ਜਿਹੜੀਆਂ ਨੇ ਕਿਤੇ ਵੀ ਪ੍ਰੋਵਾਈਡ ਨਹੀਂ ਆ, ਕਿਉਂਕਿ ਟੀਚਰ ਔਰ ਪੇਰੈਂਟ ਸਾਰੇ ਕੁਝ ਦੱਸਦੇ ਨੇ ਤੇ ਉਹਨਾਂ ਤੋਂ ਪਤਾ ਲੱਗਦਾ ਕਿ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬੈਸਟ ਟੂ ਬੈਸਟ ਬੱਚਿਆਂ ਨੂੰ ਐਜੂਕੇਸ਼ਨ ਔਰ ਹਰ ਫੈਸਿਲਿਟੀ ਪ੍ਰੋਵਾਈਡ ਕਰਾਈ ਜਾਏ।
ਹਾਂਜੀ ਜੀ, ਮੈਡਮ, ਅੱਜ ਜੋ ਅ, ਪ੍ਰੋਗਰਾਮ ਕਰਾਇਆ ਗਿਆ, ਇਹਦੇ ਬਾਰੇ ਦੱਸੋ।
ਅੱਜ ਦਾ ਸਾਡਾ ਪ੍ਰੋਗਰਾਮ ਇਹ ਮੱਚ ਅਵੇਟਡ ਇਵੈਂਟ ਸੀਗਾ। ਬੱਚਿਆਂ ਨੂੰ ਬੜੀ ਬੇਸਬਰੀ ਨਾਲ ਐਨੂਅਲ ਫੰਕਸ਼ਨ ਦਾ ਇੰਤਜ਼ਾਰ ਸੀਗਾ ਤੇ ਅੱਜ ਬੱਚਿਆਂ ਨੂੰ ਉਹ ਪਲੇਟਫਾਰਮ ਪ੍ਰੋਵਾਈਡ ਕਰ ਦਿੱਤਾ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਆਪਣਾ ਵੱਖਰੀ ਵੱਖਰੀ ਤਰ੍ਹਾਂ ਦਾ ਟੈਲੈਂਟ ਸ਼ੋਅ ਕਰਨ ਦਾ ਮੌਕਾ ਮਿਲਿਆ। ਇਹਦੇ ਵਿੱਚ ਸਾਡੇ ਸਟੂਡੈਂਟਸ ਨੇ ਕੁਝ ਮਿਊਜ਼ੀਕਲ ਪਰਫਾਰਮੈਂਸਸ ਰੈਡੀ ਕੀਤੀਆਂ ਹੋਈਆਂ ਸੀ, ਸਿੰਗਿੰਗ ਬੇਸਡ, ਕੁਝ ਡਾਂਸ ਪਰਫਾਰਮੈਂਸਸ ਰੈਡੀ ਕੀਤੀਆਂ ਹੋਈਆਂ ਸੀ ਤੇ ਕੁਝ ਐਕਟਸ ਵੀ ਰੈਡੀ ਕੀਤੇ ਹੋਏ ਸੀ। ਪਰ ਸਾਡੀ ਹਰ ਪਰਫਾਰਮੈਂਸ ਥੀਮੈਟਿਕ ਸੀਗੀ, ਹਰ ਪਰਫਾਰਮੈਂਸ ਸੋਸਾਇਟੀ ਨੂੰ ਇੱਕ ਮੈਸੇਜ ਦੇਣ ਵਾਲੀ ਪਰਫਾਰਮੈਂਸ ਸੀਗੀ, ਚਾਹੇ ਉਹ ਬੱਚਿਆਂ ਨੂੰ ਚਾਈਲਡ ਲੇਬਰ ਤੋਂ ਦੂਰ ਰੱਖਣ ਬਾਰੇ ਹੋਏ, ਚਾਹੇ ਆਪਣੇ ਦੇਸ਼ ਨਾਲ ਜੋੜਨ ਬਾਰੇ ਹੋਏ। ਕੁਝ ਅਸੀਂ ਰਿਲੀਜੀਅਸ ਆਈਟਮਸ ਵੀ ਰੱਖੀਆਂ ਹੋਈਆਂ ਸੀ ਜਿਹਦੇ 'ਚ ਪਾਠ ਦਾ ਇੱਕ ਹਿੱਸਾ ਰਿਹਾ ਤੇ ਉਹਨਾਂ ਨੂੰ ਫੈਮਿਲੀ ਵੈਲਿਊਜ਼ ਬਾਰੇ ਦੱਸਿਆ ਗਿਆ। ਐਂਡ ਅਸੀਂ ਆਪਣੇ ਪਿਛਲੇ ਕਾਫੀ ਸਾਲਾਂ ਦੇ ਅਚੀਵਰਸ, ਅਕੈਡਮਿਕ ਅਚੀਵਰਸ ਨੂੰ ਵੀ ਅੱਜ ਅਵਾਰਡ ਕੀਤਾ ਹੈ ਤੇ ਬਹੁਤ ਹੀ ਅੱਛਾ ਫੰਕਸ਼ਨ ਰਿਹਾ ਔਰ ਪੇਰੈਂਟਸ ਨੇ ਵੀ ਬੜੀ ਅੱਛੀ ਅ, ਹਾਜ਼ਰੀ ਲਗਾਈ ਹੈ। ਸਾਰੇ ਪੇਰੈਂਟਸ ਪਹੁੰਚੇ ਨੇ ਤੇ it was a successful event in the end.
ਕਿੰਨਵਾਂ ਫੰਕਸ਼ਨ ਜਿਹੜਾ ਕਰਾਇਆ ਗਿਆ ਇਹ?
ਤੇ I don't know, remember.
ਇਹ ਪ੍ਰੋਗਰਾਮ ਕਰਾਇਆ ਗਿਆ, ਬੱਚਿਆਂ ਦੇ ਪੇਰੈਂਟਸ ਆਏ ਸੀਗੇ, ਸਕੂਲ ਦੀਆਂ ਜਿਹੜੀਆਂ ਉਪਲਬਧੀਆਂ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਇੱਕ ਬਹੁਤ ਹੀ ਅੱਛਾ ਉਪਰਾਲਾ ਸਕੂਲ ਦਾ। ਇਹ ਹਰ ਸਾਲ ਹੀ ਕੋਈ ਨਾ ਕੋਈ ਨਵੀਂ ਅਚੀਵਮੈਂਟ ਜਿਹੜੀ ਉਹ ਸਕੂਲ ਵੱਲੋਂ ਹੁੰਦੀ ਆ, ਜਿਵੇਂ ਬੱਚਿਆਂ ਦਾ ਰਾਸ਼ਟਰਪਤੀ ਭਵਨ ਜਾਣਾ ਜਾਂ ਨਾਸਾ ਵਿਖੇ ਜਾਣਾ, ਹੋਰ ਵੀ ਕਈ ਤਰ੍ਹਾਂ ਦੀਆਂ ਖੇਡ ਐਕਟੀਵਿਟੀਜ਼। ਬੱਚਿਆਂ ਦੇ ਨਾਲ ਹਰ ਤਰ੍ਹਾਂ ਨਾਲ ਇਨ ਟੱਚ ਰਹਿੰਦਾ ਸਾਰਾ ਸਟਾਫ ਤੇ ਬੜਾ ਅੱਛੀ ਬੜੀ ਅੱਛੀ ਪਰਫਾਰਮੈਂਸ ਹੈ ਇਸ ਇਲਾਕੇ ਵਿੱਚ ਸਕੂਲ ਦੀ।
ਤੇ ਬੱਚੇ ਇਸ ਸਕੂਲ ਦੇ ਵਿੱਚੋਂ ਕੋਈ ਨਾਸਾ ਦੇ ਵਿੱਚ ਗਏ ਜੇ?
ਹਾਂਜੀ, ਇਸ ਸਕੂਲ ਦੇ ਮੇਰਾ ਖਿਆਲ ਆ ਮੈਡਮ ਰਮਨੀਤ ਕੌਰ ਦੇ ਨਾਲ ਨਾਸਾ ਵਿਖੇ ਦੋ ਬੱਚੇ ਗਏ ਸੀਗੇ।
ਤੇ ਮੈਸੇਜ ਕੀ ਦੇਣਾ ਚਾਹੋਗੇ ਬੱਚਿਆਂ ਨੂੰ?
ਮੈਸੇਜ ਇਹੀ ਆ ਕਿ ਜਿਹੜਾ ਹੁਣ ਸਮਾਂ ਜਾ ਰਿਹਾ, ਬੜਾ ਕੰਪੀਟੀਸ਼ਨ ਦਾ ਸਮਾਂ ਹੈ ਤੇ ਆਪਣੇ ਜਿਹੜਾ ਜੋ ਵੀ ਸਮਾਂ ਜਿਹੜਾ ਇਹਨਾਂ ਨੂੰ ਮਿਲਦਾ ਪੜ੍ਹਨ ਵਾਸਤੇ, ਇਹਨਾਂ ਨੂੰ ਇਹ ਗਵਾਉਣਾ ਨਹੀਂ ਚਾਹੀਦਾ।
ਟੀਚਰਸ ਟੀਚਰਸ ਬੱਚਿਆਂ ਨੂੰ ਸਾਰਿਆਂ ਨੂੰ ਬੱਸ 'ਚ ਭੇਜ ਦਿਓ। ਉਸ ਤੋਂ ਬਾਅਦ ਗਰੁੱਪ ਫੋਟੋ ਹੋਏਗੀ, ਆਪਣੀ ਸੈਟਿੰਗ ਕਰਵਾਓ ਗਰੁੱਪ ਫੋਟੋ ਦੀ।
ਬੱਚਿਆਂ ਨੂੰ ਆਪਣਾ ਪੂਰਾ ਸਮਾਂ ਜਿਹੜਾ ਉਹ ਪੜ੍ਹਾਈ ਵਾਸਤੇ ਦੇਣਾ ਚਾਹੀਦਾ, ਕਿਉਂਕਿ ਬਹੁਤ ਹੀ ਜ਼ਿਆਦਾ ਕੰਪੀਟੀਸ਼ਨ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਫੋਰਨ ਕੰਟਰੀਆਂ ਦੇ ਵਿੱਚ ਵੀ ਹੁਣ ਇੰਨੀਆਂ ਓਪਰਚੁਨਿਟੀਆਂ ਨਹੀਂ ਹੈਗੀਆਂ।
ਪਲੱਸ ਬੱਚੇ ਜਿਹੜੇ ਆ ਸਾਰੇ ਬੱਸ 'ਚ ਭੇਜ ਕੇ ਬੱਚੇ ਚਲੇ ਜਾਣ। ਜਿੰਨਾ ਕੋਈ ਤੁਹਾਡੇ ਨਾਲ ਪੇਰੈਂਟ ਤੁਹਾਡੇ ਨਾਲ ਜਾਣਾ ਉਹ ਇੱਥੇ ਰਹਿਣ, ਬਾਕੀ ਸਾਰੇ ਬੱਸ 'ਚ ਭੇਜ ਕੇ ਬੱਸ 'ਚ ਚਲਾ ਸਟਾਰਟ ਕਰਵਾ ਦਿਓ, ਭੇਜ ਦਿਓ।
ਇੱਥੇ ਹੀ ਬੱਚਿਆਂ ਨੂੰ ਸੈੱਟ ਹੋਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ। Thank.
ਹਾਂਜੀ।
ਅੱਜ ਦਾ ਜੋ ਐਨੂਅਲ ਫੰਕਸ਼ਨ ਸੀ ਸ੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ, ਬੜਾ ਅੱਛਾ ਫੰਕਸ਼ਨ ਸੀਗਾ। ਬੱਚਿਆਂ ਨੇ ਕੋ ਕਰਿਕੂਲਰ ਐਕਟੀਵਿਟੀ ਬੜਾ ਅੱਛਾ ਆਪਣਾ ਦਿਖਾਇਆ ਟੈਲੈਂਟ। ਬੜਾ ਟੌਪ ਦਾ ਸਕੂਲ ਜਾ ਰਿਹਾ, ਇੰਟਰਨੈਸ਼ਨਲ ਲੈਵਲ ਤੇ ਆਪਣੀ ਜਿਹੜੀ ਹੈ ਉਹ ਸਕਸੈਸ ਹਾਸਲ ਕਰ ਰਿਹਾ।
ਜੀ, ਅਹ ਅੱਜ ਬੱਚਿਆਂ ਦੇ ਪੇਰੈਂਟਸ ਵੀ ਆਏ ਹੈਗੇ ਇੱਥੇ, ਉਹਦੇ ਇੰਟਰਨੈਸ਼ਨਲ ਲੈਵਲ ਦੀ ਵੀ ਗੱਲ ਸਟੇਜ ਤੋਂ ਕੀਤੀ ਗਈ, ਕਿਵੇਂ ਦੇਖਦੇ ਹੋ?
ਬੱਚਿਆਂ ਦੇ ਪੇਰੈਂਟਸ ਨੂੰ ਮੇਰੇ ਹਿਸਾਬ ਨਾਲ ਹਰੇਕ ਫੰਕਸ਼ਨ 'ਚ ਆਉਣਾ ਚਾਹੀਦਾ। ਆਪਣੇ ਬੱਚਿਆਂ ਦਾ ਟੈਲੈਂਟ ਦੇਖਣ ਦਾ ਉਹਨਾਂ ਨੂੰ ਮੌਕਾ ਮਿਲਦਾ। ਬੱਚਿਆਂ ਨੇ ਪੂਰਾ ਸਾਲ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ ਕਿ ਪੇਰੈਂਟਸ ਦੇਖ ਕੇ ਬਹੁਤ ਖੁਸ਼ ਹੋਇਆ। ਐਪਰੀਸ਼ੀਏਟ ਮੈਂ ਕਰਦੀ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਲਈ ਅੱਜ ਕੀਮਤੀ ਸਮਾਂ ਕੱਢਿਆ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਮੈਸੇਜ ਦੇਣਾ ਚਾਹਾਂਗੀ ਕਿ ਸਟੱਡੀ ਦੇ ਨਾਲ ਨਾਲ ਸਾਨੂੰ ਕੋ ਕਰਿਕੂਲਰ ਐਕਟੀਵਿਟੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਜਿੱਥੇ ਆਪਾਂ ਬਹੁਤ ਇੰਜੋਇਮੈਂਟ ਹਾਸਲ ਕਰਾਂਗੇ, ਸਾਡਾ ਜਿਹੜਾ ਫਰੈਸ਼ ਜਿਹੜਾ ਮਾਈਂਡ ਹੈ ਹੋ ਜਾਂਦਾ ਹੈ। ਔਰ ਬੱਚਾ ਜਿਹੜਾ ਹੈ, ਓਨਲੀ ਸਟੱਡੀ ਬੇਸ ਤੇ ਨਹੀਂ ਆਪਣੀ ਅਚੀਵਮੈਂਟ ਹਾਸਲ ਕਰਦਾ, ਉਸਕੋ ਕੋ ਕਰਿਕੂਲਰ ਐਕਟੀਵਿਟੀਜ਼ ਵਿੱਚ ਵੀ ਅੱਛਾ ਆਪਣੀ ਅਚੀਵਮੈਂਟ ਹਾਸਲ ਕਰਕੇ ਆਲ ਰਾਊਂਡਰ ਡਿਵੈਲਪਮੈਂਟ ਉਹ ਬੱਚੇ ਦੀ ਹੋ ਜਾਂਦੀ ਹੈ।